ਸੋਰਠ ਮਹਲਾ ਪੰਜਵਾਂ ਹਰਿ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਗੁਰ ਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨ ਜਾਏ ਹਰਿ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਗੁਰਪੂਰੇ ਕੀ ਵਡਿਆਈ taaki keemat kahi na jae ho qurbaan jaai tere nave jis nu bakhsh lahe mere pyare so jas tere gawe raha tuharo swami mera santa parwasa tera ਨਾਨਕ ਪ੍ਰਭ ਸਰਣਾਇ ਮੁਖ ਨਿੰਦਕ ਕੈ ਸਾਈ ਤੁਹ ਪਰੋ ਸੁਆਮੀ ਮੇਰਾ ਸੰਤਾ ਪਰਵਾਸਾ ਤੇਰਾ ਨਾਨਕ ਪ੍ਰਭ ਸਰਣਾਇ ਮੁਖ ਨਿੰਦਕ ਕੈ ਸਾਈ ਵਾਹਿ ਗੁਰਜੀਕਾ ਖਾਲਸਾ वाहिगुरु जी की फ़त